ਤੁਹਾਨੂੰ ਪਤਾ ਮੱਕੜ ਕਿੱਥੋਂ ਉੱਠਿਆ?
ਹੂੰ।
ਤੁਹਾਨੂੰ ਪਤਾ ਉਹਦਾ ਪਰਿਵਾਰਕ ਪਿਛੋਕੜ ਕੀ ਸੀ? ਉਹਦੇ ਪਿਤਾ ਪੁਰਖੀ ਧੰਦਾ ਉਹਦਾ ਜਮਾਂ ਠੱਪ ਹੋ ਗਿਆ ਸੀ, ਟਿਊਸ਼ਨਾਂ ਪੜ੍ਹਾਉਂਦਾ ਹੁੰਦਾ ਸੀ। ਅੱਜ ਜੇ ਉਹਨੂੰ ਦਲਜੀਤ ਜੱਫੀਆਂ ਪਾਉਂਦਾ, ਤੁਹਾਨੂੰ ਕਿਉਂ ਜੈਲਸੀ ਹੁੰਦੀ ਹੈ ਬਈ?
ਹੂੰ।
ਤੁਸੀਂ ਉਗਰਾਹਾਂ ਨੂੰ ਪਾਲਿਆ ਕਰੋ, ਅਸੀਂ ਰੋਕਦੇ ਆ?
ਹੂੰ।
ਉਹਦੀਆਂ ਜੱਫੀਆਂ ਚੁੱਭਦੀਆਂ, ਅਸਲ ਦੇ ਵਿੱਚ ਜੈਲਸੀ ਹੈ ਇਹਨਾਂ ਨੂੰ। ਉਹ ਤਿੰਨ ਜੈਤੋ ਦੇ ਤਿੰਨ ਪੱਤਰਕਾਰ ਵੀ ਮਾੜੇ ਹੋ ਗਏ, ਗਗਨ ਸਿੱਧੂ ਵੀ ਮਾੜੀ ਹੋ ਗਈ, ਠੀਕ ਹੈ, ਚੰਦ ਭਾਣ ਵਾਲਾ ਗਮਦੂਰ ਵੀ ਗੁੰਡਾ ਹੋ ਗਿਆ, ਹਾਂ, ਯੈਲੋ ਕਾਰਡ ਵਾਲੇ ਵੀ ਮਾੜੇ ਹੋ ਗਏ, ਠੀਕ ਹੈ।
ਹੂੰ। ਹੂੰ। ਯੈਲੋ ਕਾਰਡ ਵਾਲੇ ਵੀ ਮਾੜੇ ਹੋ ਗਏ। ਹੂੰ।
ਅੱਜ ਸਿਮਰਜੋਤ ਮੱਕੜ ਨੂੰ ਕਹੀ ਜਾਂਦਾ ਇਹ ਇਕੱਲਾ ਹੀ ਚੰਗਾ, ਇਹਦਾ ਅਰਥ ਇਹ ਹੋਇਆ ਇਕੱਲਾ ਹੀ ਚੰਗਾ, ਇਹਨੂੰ ਸਵਾਲ ਨਹੀਂ ਕੋਈ ਕਰ ਸਕਦਾ।
ਹੂੰ। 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 ਸਿਮਰਨਜੋਤ ਮੱਕੜ ਨੇ ਸ਼ਬਦਾਵਲੀ, ਮਤਲਬ ਜੇ ਉਹਨਾਂ ਨੇ ਵੀ ਗਲਤ ਸ਼ਬਦਾਵਲੀ, ਅਸੀਂ ਉਹਦੀ ਵੀ ਮਤਲਬ ਅਸੀਂ ਕੋਈ ਉਹਨੂੰ ਵੀ ਸ਼ਾਬਾਸ਼ੀ ਨਹੀਂ ਦਿੰਦੇ।
ਜੇ ਉਹਦੀ ਇਹ ਸ਼ਬਦਾਵਲੀ ਹੋਈ ਹੈ ਨਾ, ਉਹਦੇ ਪਿੱਛੇ ਤੰਗ ਕਿੰਨਾ ਕੀਤਾ ਗਿਆ ਹੋਊਗਾ, ਕਿੰਨਾ ਹਰਾਸ ਕੀਤਾ ਗਿਆ ਹੋਊਗਾ ਕਿ ਇੱਕ ਪੱਤਰਕਾਰ ਨੂੰ ਲਿਖਣਾ ਪੈ ਗਿਆ।
ਹੂੰ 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 ਹੂੰ। ਸੁਣਨ ਚ ਆਇਆ ਕਿ ਉਸ ਦੇ ਪਰਿਵਾਰ ਦੇ ਕਿਸੇ ਬੱਚੇ ਬਾਰੇ ਵੀ ਬੜਾ ਗਲਤ ਲਿਖਿਆ ਇਹਨਾਂ ਨੇ।
7 ਸਾਲਾਂ ਦੀ ਬੱਚੀ ਬਾਤ ਨੂੰ ਨਹੀਂ ਇਹਨਾਂ ਨੇ ਬਖਸ਼ਿਆ। ਇਹ ਇੰਨੇ ਜ਼ਿਆਦਾ ਗੰਦੇ ਬੰਦੇ ਆ ਇਹ।
ਹੂੰ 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 ਹੂੰ
ਨਾ ਨਾ ਲੱਖ ਦੀ ਨਹੀਂ, ਇਹਨੂੰ ਤਾਂ 1.25 ਕਰੋੜ ਦੀ ਲਾਹਨਤ ਪੈਂਦੀ ਆ।
ਹੂੰ
ਇੰਨੇ ਮਾੜੇ ਹਾਲਾਤ ਆ। ਸਾਰੇ ਬੱਚਾ ਬੱਚਾ ਉਹਨਾਂ ਦਾ ਨਾਂ ਜਾਣਦਾ, ਕੌਣ ਨਹੀਂ ਜਾਣਦਾ ਹਨਾ।
ਹੂੰ ਹੂੰ
ਸੀਨੀਅਰ ਨੇ, ਸਤਿਕਾਰ ਵੀ ਕਰਦੇ ਆ, ਠੀਕ ਹੈ।
ਹੂੰ
ਸਾਨੂੰ ਪਤਾ ਵੀ ਉਹ ਕਿੱਥੋਂ ਉੱਠੇ ਆ। ਉਹ ਯੂਨੀਅਨਾਂ ਦਾ ਫੰਡ ਖਾ ਕੇ ਨਹੀਂ ਪਲੇ, ਠੀਕ ਹੈ, ਉਹ ਮਿਹਨਤ ਨਾਲ ਬਣੇ ਆ।
ਹੂੰ ਹੂੰ। ਉਹ ਕਵਰੇਜ ਬਦਲੇ ਵੀ ਕਹਿ ਰਹੇ ਆ ਵੀ ਇਹਨਾਂ ਨੇ ਨਹੀਂ ਕੀਤੀ, ਅਸੀਂ ਤਾਂ ਕਰਾਈ ਹੈ ਜੀ, ਅਸੀਂ ਤਾਂ ਧੌਣ ਤੇ ਗੋਡਾ ਰੱਖ ਕੇ ਕਰਾਈ ਹੈ। ਮਤਲਬ
ਨਹੀਂ, ਐ ਧੌਣ ਤੇ ਗੋਡਾ ਜਿਹੜਾ ਤੁਸੀਂ ਰਖਵਾਉਣੇ ਹੋ, ਮੇਰੇ ਰੱਖ ਕੇ ਵਿਖਾਓ।
ਹੂੰ
ਇੱਕ ਇਹ ਮੈਨੂੰ ਦੇਖ ਕੇ ਰਾਜੀ। ਅੱਛਾ ਚਲੋ ਬਾਈ ਤਾਂ ਨਹੀਂ ਆਇਆ ਸਿਮਰਜੋਤ ਮੱਕੜ, ਇਹ ਮੈਨੂੰ ਸੁਨੇਹਾ ਲਾ ਦਿੰਦੇ, ਮੈਂ ਪਿਓ ਦੀ ਧੀ ਨਹੀਂ ਜੇ ਨਾ ਜਾਂਦੀ ਤਾਂ ਸੱਦੋ ਮੈਨੂੰ, ਕਿੱਥੇ ਸੱਦਦੇ ਹੋ?
ਹੂੰ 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 ਹੂੰ
ਤੇ ਜੇ ਕੋਈ ਦੂਜਾ ਪੱਤਰਕਾਰ ਪੈਸੇ ਲੈ ਕੇ ਕਿਸੇ ਦੀ ਪੇਡ ਪ੍ਰਮੋਸ਼ਨ ਕਰ ਰਿਹਾ ਤੇ ਇਹਨਾਂ ਨੂੰ ਤਕਲੀਫ ਆ, ਇਹ ਕਰਨ ਤੇ ਚੰਗਾ।
ਹੂੰ ਹੂੰ।
ਇਹ ਤਾਂ ਫਿਰ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ।
ਜੋ ਹੂੰ
ਤੁਸੀਂ ਕੌਣ ਹੁੰਦੇ ਹੋ ਲੋਕਾਂ ਨੂੰ ਸਰਟੀਫਿਕੇਟ ਵੰਡਣ ਵਾਲੇ?
ਹੂੰ
ਜਾਂ ਤੁਸੀਂ ਕੋਈ ਪਰਮਿਟ ਲੈ ਕੇ ਆਏ ਹੋ ਤਾਂ ਤੋਂ ਵੀ ਤੁਸੀਂ ਇਕੱਲੇ ਹੀ ਇਮਾਨਦਾਰ ਹੋ?
ਹੂੰ ਹੂੰ। ਹਾਂ, ਜਾਂ ਤੁਸੀਂ ਦੱਸੋਗੇ ਵੀ ਕੌਣ ਇਮਾਨਦਾਰ ਹੈ ਤੇ ਕੌਣ ਬੇਈਮਾਨ ਹੈ।
ਹਾਂ, ਤੇ ਕੌਣ ਬੇਈਮਾਨ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਕਈ ਦਿਨਾਂ ਤੋਂ ਇੱਕ ਪੰਜਾਬ ਅੰਦਰ ਰੌਲਾ ਪੈ ਰਿਹਾ ਕਿ ਪੰਜਾਬ ਸਰਕਾਰ ਜ਼ੁਬਾਨਬੰਦੀ ਕਰ ਰਹੀ ਹੈ ਤੇ ਪੱਤਰਕਾਰਾਂ ਤੇ ਪਰਚੇ ਦਿੱਤੇ ਜਾ ਰਹੇ ਹੈ, ਨਜਾਇਜ਼ ਤੌਰ ਤੇ ਪੱਤਰਕਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪੱਤਰਕਾਰਾਂ ਦੇ ਪੇਜ ਬੰਦ ਕੀਤੇ ਜਾ ਰਹੇ ਹੈ। ਇਸੇ ਮਾਮਲੇ ਨੂੰ ਲੈ ਕੇ ਬੜੇ ਸਾਰੇ ਪੱਤਰਕਾਰਾਂ ਨੇ ਪੱਤਰਕਾਰਾਂ ਦੇ ਹੱਕ ਵਿੱਚ ਆਵਾਜ਼ ਉਠਾਈ ਹੈ। ਇਸ ਮਾਮਲੇ ਨੂੰ ਲੈ ਕੇ ਇੱਕ ਬਠਿੰਡੇ ਵਿੱਚ ਇਕੱਠ ਵੀ ਹੁੰਦਾ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਕਿਰਤੀ ਕਿਸਾਨ ਯੂਨੀਅਨ ਉਗਰਾਹਾਂ ਬੜੇ ਲਾਮ ਲਸ਼ਕਰ ਨਾਲ ਆਉਂਦੀਆਂ, ਬੜਾ ਵੱਡਾ ਇਕੱਠ ਕੀਤਾ ਜਾਂਦਾ, ਉਹਨਾਂ ਵੱਲੋਂ ਜਥੇਬੰਦੀਆਂ ਦੁਆਰਾ ਆਪਣਾ ਇਕੱਠ ਕੀਤਾ ਜਾਂਦਾ। ਇਸ ਮਾਮਲੇ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੁੰਦੀਆਂ, ਜਿਸ ਵਿੱਚ ਕਈ ਵੱਡੇ ਮੀਡੀਆ ਅਦਾਰਿਆਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਹ ਸਰਕਾਰੀ ਹੈ, ਉਹ ਵੇਖ ਚੋ, ਜਿਨ੍ਹਾਂ ਵਿੱਚ ਇੱਕ ਸਿਮਰਨਜੋਤ ਮੱਕੜ ਨਾਂ ਦਾ ਵੀ ਪੱਤਰਕਾਰ ਹੈ, ਜੋ ਕਿ ਸੀਨੀਅਰ ਪੱਤਰਕਾਰ ਹੈ ਪੰਜਾਬ ਦੇ, ਤੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਇੱਕ ਪੋਸਟ ਪਾਉਂਦੇ ਆ, ਪੋਸਟ ਪਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਮਿੰਨਤਾਂ ਕੀਤੀਆਂ ਜਾਂਦੀਆਂ ਕਿ ਇਹ ਪੋਸਟ ਡਿਲੀਟ ਕਰੋ। ਇਹ ਵਿਵਾਦ ਕਾਫੀ ਟਾਈਮ ਤੋਂ ਚੱਲ ਰਿਹਾ ਤੇ ਬੜਾ ਲੋਕ ਇਸ ਮਾਮਲੇ ਨੂੰ ਲੈ ਕੇ ਦੇਖ ਰਹੇ ਕਿ ਪੰਜਾਬ ਵਿੱਚ ਪੱਤਰਕਾਰ ਹੀ ਆਪਸ ਵਿੱਚ ਪੱਟ ਉਤਾੜ ਹੋ ਰਹੇ ਹੈ। ਇਸ ਮਾਮਲੇ 'ਤੇ ਸਾਡੇ ਨਾਲ ਗੱਲਬਾਤ ਕਰਨ ਲਈ ਪੱਤਰਕਾਰ ਗਗਨ ਸਿੱਧੂ ਮੌਜੂਦ ਹੈ। ਗਗਨ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਇਸ ਮਾਮਲੇ ਦੇ ਵਿੱਚ ਹਾਂਜੀ, ਮੈਂ ਉਹ ਪੜ੍ਹਿਆ ਸੀ। ਅੱਜ ਇਹਦੇ ਚਮਚੇ, ਕੁਛ ਕੁ ਚਮਚੇ ਨਕਲੀ ਰਵੀਸ਼ ਕੁਮਾਰ ਦੇ ਲੱਗੇ ਹੋਏ ਆ ਕਿ ਜੀ ਗਾਲਾਂ ਕੱਢਤੀਆਂ ਸਾਨੂੰ, ਜੀ ਗਾਲਾਂ ਕੱਢਤੀਆਂ, ਗਾਲਾਂ ਤੇ ਉੱਤਰ ਆਏ ਜੀ ਪੱਤਰਕਾਰ, ਗਾਲਾਂ ਤੇ ਉੱਤਰ ਆਏ। ਮੈਂ ਉਸੇ ਨੂੰ ਵਿੱਚੇ ਚਮਚੇ ਵਿੱਚੇ ਕੜਛੀਆਂ ਨੂੰ ਪਹਿਲਾਂ ਪੁੱਛਣਾ ਚਾਹੁੰਦੀ ਆ ਕਿ ਜਿਹੜਾ ਜੈਤੋ ਇਹ ਜਿਹੜਾ ਹੁਕਮ ਚੰਦ ਸੀ, ਇਹਦੇ ਹੱਕ 'ਚ ਇਕੱਠ ਹੋਇਆ ਸੀ, ਉੱਥੇ ਜਿਹੜਾ ਸਟੇਜ ਤੋਂ ਇਹਨੇ ਜੈਤੋ ਦੇ ਤਿੰਨ ਪੱਤਰਕਾਰਾਂ ਬਾਰੇ ਜਿਹੜੀ ਸ਼ਬਦਾਵਲੀ ਬੋਲੀ ਸੀ, ਉਹ ਕਿੰਨੀ ਕੁ ਸੱਭਿਅਕ ਸੀ ਜਾਂ ਉਹ ਗਾਲਾਂ ਨਹੀਂ ਸੀ? ਕਿ ਤੁਸੀਂ ਪਰਮਿਟ ਲਿਆ ਹੋਇਆ ਗਾਲਾਂ ਦਾ, ਵੀ ਤੁਸੀਂ ਪਰਮਿਟ ਲਿਆ ਹੋਇਆ ਵੀ ਤੁਹਾਨੂੰ ਕੋਈ ਗਾਲ ਨਹੀਂ ਕੱਢ ਸਕਦਾ, ਤੁਸੀਂ ਜਿਹਨੂੰ ਮਰਜ਼ੀ ਗਾਲ ਕੱਢੋ, ਕੁੱਟੋ, ਪਰਚੇ ਪਾਓ, ਲੜੋ ਭਿੜੋ, ਕਿਰਦਾਰ ਕੁਸ਼ੀ ਕਰੋ, ਛੇੜੋ, ਕਿਸੇ ਦੀ ਵੀਡੀਓ ਪਾਓ, ਠੀਕ ਹੈ, ਚੰਗੀ ਮੰਦੀ ਕੁਛ ਵੀ ਕਰੋ, ਤੁਹਾਨੂੰ ਕੋਈ ਨਾ ਕੁਛ ਕਵੇ, ਤੁਸੀਂ ਪਰਮਿਟ ਲਿਆ ਹੋਇਆ ਜਿਹੜਾ ਅਸੀਂ। ਅੱਛਾ, ਅੱਜ ਬੜਾ ਛੇਤੀ ਪਤਾ ਲੱਗ ਗਿਆ ਵੀ ਇਹ ਗਾਲ ਹੁੰਦੀ ਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗਿਆ। ਅੱਛਾ, ਗੁੱਸਾ ਕਿਹੜੀ ਗੱਲ ਦਾ ਸੀ, ਗਿਲਾ ਕਿਹੜੀ ਗੱਲ ਦਾ ਸੀ ਵੀ ਉਹ ਆਇਆ ਨਹੀਂ? ਮੈਨੂੰ ਲੱਗਦਾ ਉਹ ਇੱਥੇ ਹੈ ਨਹੀਂ ਸੀ, ਇੰਡੀਆ 'ਚ ਹੈ ਨਹੀਂ ਸੀ, ਸ਼ਾਇਦ ਉਹ ਤਾਂ ਨਹੀਂ ਆਏ।
ਚਲੋ ਜੇ ਹੁਣ ਵੀ ਤਾਂ ਜੇ ਨਹੀਂ ਵੀ ਆਏ ਤਾਂ ਫਿਰ ਕਿਸੇ ਨੂੰ ਅਸੀਂ ਗਾਲਾਂ ਤਾਂ ਨਹੀਂ ਕੱਢ
ਇਹ ਤਾਂ ਮੈਂ ਸਪਸ਼ਟੀਕਰਨ 'ਚ ਕਿਹਾ, ਅੱਗੇ ਸੁਣ ਲਓ। ਜਿਹੜੀ ਆਈ ਸੀ ਜੈਤੋ, ਉਹਦਾ ਕਿੰਨਾ ਕੁ ਤੁਸੀਂ ਸਵਾਗਤ ਕਰਦਾ ਸੀ? ਮੈਂ ਤਾਂ ਗਈ ਸੀ ਨਾ, ਮੈਂ ਜੈਤੋ ਗਈ ਸੀ, ਉਦੋਂ ਕੀ ਹੋ ਗਿਆ ਸੀ? ਉਦੋਂ ਜੇ ਅੱਛਾ, ਇਹਦਾ ਮਤਲਬ ਫਿਰ ਤੁਸੀਂ ਇੱਕ ਲਿਸਟ ਬਣਾਓ ਵੀਰ, ਤੁਸੀਂ ਉਹਦੇ ਤੇ ਲਿਖੋ ਵੀ ਫਲਾਨਾ ਪੱਤਰਕਾਰ ਆਇਆ ਕਰੋ, ਤਿਉਂਕਾ ਨਾ ਆਇਆ ਕਰੋ, ਆ ਆ ਜਾਇਆ ਕਰੋ, ਆ ਨਾ ਆਇਆ ਕਰੋ, ਫਿਰ ਸਾਨੂੰ ਪਤਾ ਲੱਗ ਜੇ ਵੀ ਅਸੀਂ ਕਿਹੜੀ ਲਿਸਟ 'ਚ ਆ। ਖਬਰੇ ਤੁਸੀਂ ਕਿਹੜੇ ਨੂੰ ਸੱਦੀ ਜਾਂਦੇ ਹੁੰਦੇ? ਕਦੇ ਤਾਂ ਤੁਸੀਂ ਸਿੱਖ ਵਿਰੋਧੀ ਜੇ ਬਣੇ ਹੁੰਦੇ ਹੋ। ਹੁਣ ਜਿਹੜਾ ਆਪਦੇ ਆਪ ਨੂੰ ਸਿੱਖ ਸਮਝਦਾ ਉਹ ਨਹੀਂ ਗਿਆ, ਉਹ ਨਹੀਂ ਗਿਆ। ਤੁਹਾਨੂੰ ਕਾਮਰੇਡ ਮੰਨਦੇ ਆ ਅਸੀਂ।
ਜੇ ਮੰਨ ਲਓ ਸਰਕਾਰ ਜ਼ਬਾਨਬੰਦੀ ਕਰਦੀ ਹੈ, ਤੇ ਜੇ ਇਹ ਪੱਤਰਕਾਰ ਆ ਜਿਹੜੇ ਕਹਿੰਦੇ ਸਾਡੀ ਜ਼ਬਾਨਬੰਦੀ ਹੋ ਰਹੀ ਹੈ, ਤੇ ਇਹ ਵੀ ਦੂਜੇ ਪੱਤਰਕਾਰਾਂ ਦੀ ਜ਼ਬਾਨਬੰਦੀ ਕਰ ਰਹੇ ਆ। ਇੱਕ ਮਾਲਵੇ ਵਿੱਚ ਇਹਨਾਂ ਨੇ ਗੈਂਗ ਹੀ ਬਣਾ ਲਿਆ ਇੱਕ ਤਰ੍ਹਾਂ ਦਾ।
ਗੈਂਗ ਆਖਿਆ ਤਾਂ ਬੜਾ ਆਖਿਆ, ਗੈਂਗ ਨਹੀਂ ਗਰੋਹ ਆ ਇਹ। ਗੈਂਗ ਤਾਂ ਛੋਟਾ ਹੁੰਦਾ, ਇਹ ਗਰੋਹ ਆ। ਤੇ ਗਰੋਹ ਦਿਸ ਰਿਹਾ ਸੀ ਸੀ ਕੋਈ ਝੰਡੇ ਡੰਡੇ ਤੋਂ ਬਿਨਾ ਸੀ ਕੋਈ ਆਮ ਬੰਦਾ ਗਿਆ ਉੱਥੇ? ਦੱਸਣ ਮੈਨੂੰ ਇੱਕ ਵੀ ਆਮ ਬੰਦਾ ਇਹਨਾਂ ਕੋਲ ਆਇਆ ਹੋਵੇ। ਇਹਨਾਂ ਦੇ ਹੀ ਉਹ ਪੱਤਰਕਾਰ ਆ, ਬਸ ਇਹਨਾਂ ਨੇ ਜੀ ਆਇਆ, ਤੂੰ ਜਦ ਤੇਰੇ ਤੇ ਪਰਚਾ ਹੋਵੇ ਮੈਂ ਤੇਰੀ ਪੋਸਟ ਪਾ ਦਿਆ ਕਰੂੰਗਾ, ਤੂੰ ਮੇਰੀ ਪਾ ਦਿਆ ਕਰੀਂ। ਪਹਿਲਾਂ ਤਾਂ ਆਹ ਕੰਮ ਸੀ, ਠੀਕ ਹੈ। ਫਿਰ ਜਥੇਬੰਦੀਆਂ ਤੋਂ ਤੁਹਾਨੂੰ ਕੋਈ ਲੱਖ ਲੋਕ ਗਾਲਾਂ ਕੱਢੀ ਜਾਣ, ਅਸੀਂ ਤੁਹਾਡੀ ਗੱਲ ਚਲਾਇਆ ਕਰਾਂਗੇ, ਕਰਦੇ ਹੀ ਏਦਾਂ। ਕੋਈ ਮਰ ਜੇ, ਕੋਈ ਮਰ ਜੇ ਤਾਂ ਵੀ ਤੁਸੀਂ ਉਹਨੂੰ ਗਾਲਾਂ ਕੱਢ ਲਓ ਉਹਦੀ ਲਾਸ਼ ਨੂੰ, ਅਸੀਂ ਫਿਰ ਵੀ ਚਲਾਵਾਂਗੇ, ਅਸੀਂ ਫਿਰ ਵੀ ਚਲਾਵਾਂਗੇ।
ਕੰਮ ਹੀ ਇਕੱਲਾ ਮਤਲਬ ਜਿਹੜੇ ਮਤਲਬ ਸਿੱਖ ਕਿਰਦਾਰਾਂ ਵਾਲੇ ਲੋਕ ਹੈ, ਜਿਵੇਂ ਦੀਪ ਸਿੱਧੂ ਸੀ, ਪਹਿਲਾਂ ਦੀਪ ਸਿੱਧੂ ਦੇ ਚੈਨਲ 'ਚ ਕੰਮ ਕੀਤਾ ਜਾਂਦਾ, ਫਿਰ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ।
ਉਹ ਬਸ ਪਹਿਲਾਂ ਤਾਂ ਮਿੰਨਤਾਂ ਕਰਦਾ ਹੁੰਦਾ ਸੀ, ਬਾਈ ਮੈਨੂੰ ਰੱਖ ਲੈ, ਰੱਖ ਲੈ, ਰੱਖ ਲੈ, ਉਹਨੇ ਰੱਖ ਲਿਆ। ਇਹਨੇ ਵਿੱਚ ਆਪਦੇ ਲੱਛਣ ਨਹੀਂ ਛੱਡੇ, ਆਹੀ ਕਾਮਰੇਡੀ ਘੁੱਟਣੀ ਨਹੀਂ ਬੰਦ ਕੀਤੀ, ਉਹਨੇ ਕੱਢਤਾ। ਬਾਹਰ ਆ ਕੇ ਕਹਿੰਦਾ ਇਹ ਗਦਾਰ ਦਾ ਚੈਨਲ ਆ, ਮੈਂ ਤਾਂ ਛੱਡਤਾ। ਠੀਕ ਹੈ, ਤੈਨੂੰ ਤੂੰ ਛੱਡਿਆ ਨਹੀਂ ਸੀ, ਤੈਨੂੰ ਕੱਢਿਆ ਸੀ। ਫॉर your kind information, ਤੈਨੂੰ ਕੱਢਿਆ ਗਿਆ ਸੀ, ਤੂੰ ਨਹੀਂ ਛੱਡਿਆ ਸੀ, ਤੇਰੀ ਇੰਨੀ ਜ਼ਰੂਰਤ ਨਹੀਂ ਤੂੰ ਛੱਡ ਦੇ, ਠੀਕ ਹੈ। ਤੇ ਦੂਜੀ ਗੱਲ, ਪਿੱਟੀ ਜਾਂਦੇ ਅੱਜ, ਅੱਜ ਪਿੱਟੀ ਜਾਂਦੇ ਆ। ਅੱਛਾ, ਇਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਹੋਵੇ ਵੀ ਜਿਹੜੇ ਨਹੀਂ ਆਏ, ਅੱਛਾ ਉਹ ਮਾੜੇ ਹੋ ਗਏ, ਉਹ ਸਾਰੇ ਮਾੜੇ ਹੋ ਗਏ।
ਨਹੀਂ, ਤੁਸੀਂ ਇੱਕ ਮਿੰਟ, ਮੈਂ ਤੁਹਾਡੀ ਗੱਲ ਰੋਕਦਾ। ਤੁਸੀਂ ਕਹਿੰਦੇ ਇਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਹੋਵੇ, ਇਹਨਾਂ ਨੂੰ ਸਵਾਲ ਕਰਨ ਵਾਲੇ ਬਹੁਤ ਹੈ, ਪਰ ਇਹ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ।
ਸਵਾਲ ਇਹਨਾਂ ਨੂੰ ਕਰਦਾ ਨਹੀਂ ਨਾ ਕੋਈ ਉਸ ਹਿਸਾਬ ਨਾਲ, ਕਰਦਾ ਨਹੀਂ ਕੋਈ ਉਸ ਹਿਸਾਬ ਨਾਲ। ਜੇ ਕਰਦੇ ਹੋਣ ਤੇ ਪਤਾ ਲੱਗੇ। ਇੱਕ ਇਹ ਮੈਨੂੰ ਦੇਖ ਕੇ ਰਾਜੀ। ਅੱਛਾ ਚਲੋ ਬਾਈ ਤਾਂ ਨਹੀਂ ਆਇਆ ਸਿਮਰਨਜੋਤ ਮੱਕੜ, ਇਹ ਮੈਨੂੰ ਸੁਨੇਹਾ ਲਾ ਦਿੰਦੇ, ਮੈਂ ਪਿਓ ਦੀ ਧੀ ਨਹੀਂ ਜੇ ਜਾਂਦੀ ਤੇ ਸੱਦੋ ਮੈਨੂੰ, ਕਿੱਥੇ ਸੱਦਦੇ ਹੋ? ਸੱਦੋ ਖਾਂ।
ਜਾਂ ਵੀ ਮੈਂ ਆਪ ਹੀ ਆ ਜਾਊਂਗੀ, ਮੈਂ ਤੇ ਬਾਅਦ ਚ ਉੱਥੇ ਰੋਕਿਓ ਨਾ ਕਵਰੇਜ ਕਰਨ
ਹਾਂ, ਮਾਈਕ ਦੇ ਦਿਓ, ਮਾਈਕ ਦੇ ਦਿਓ। ਡਰਦੇ ਆ, ਹੌਲ ਪੈਣ ਲੱਗ ਜਾਂਦੇ ਇਹਨਾਂ ਦੇ ਵੀ ਆਹ ਕੀ ਹੋ ਗਿਆ, ਆਹ ਕਿਉਂ ਆ ਗਈ। ਘਰੇ ਜਾ ਕੇ ਪੋਸਟਾਂ ਪਾਉਣ ਲੱਗ ਜਾਂਦੇ ਰਜਾਈ 'ਚ ਵੜ ਕੇ।
ਅੱਛਾ, ਇੱਕ ਇਹ ਗੱਲ ਇਹ ਵੀ ਚੱਕਦੇ ਆ, ਲੋਕ ਪੱਖੀ ਮੀਡੀਆ ਜਿਹੜਾ ਆਪਦੇ ਆਪ ਨੂੰ ਅਖਵਾਉਂਦਾ।
ਹਾਂ, ਇਹ ਮੈਂ ਕਲੀਅਰ ਕਰਦਾ। ਦਿਲਜੋਤ ਦੀ ਮਾਂ ਉਡੀਕੀ ਜਾਂਦੀ ਆ ਬਈ, ਜਾ ਵੜੋ ਉੱਥੇ। ਉਹਨੂੰ ਵਹਿਮ ਹੈ ਵਿਚਾਰੀ ਨੂੰ ਵੀ ਤੁਸੀਂ ਜਾਓਗੇ,
ਵੀ ਲੋਕ ਪੱਖੀ ਮੀਡੀਆ ਆਊਗਾ,
ਉਹਦੇ ਹੱਕ 'ਚ ਜਾ ਕੇ ਆਵਾਜ਼ ਬੁਲੰਦ ਕਰੋਗੇ, ਕੱਲੀ ਖਬਰ ਨਾ ਲੈ ਕੇ ਆ ਜਿਓ। ਖਬਰ ਨਹੀਂ ਆਖਿਆ।
ਅੱਛਾ ਗਗਨ, ਜਿਹੜੀ ਗੱਲ ਇਹ ਕਹਿੰਦੇ ਵੀ ਲੋਕ ਪੱਖੀ ਆ, ਇਹ ਅਕਸਰ ਹੀ ਕਹਿੰਦੇ ਆ ਕਿ ਜਦੋਂ ਜਥੇਬੰਦੀਆਂ ਧਰਨਾ ਦਿੰਦੀਆਂ ਤੇ ਜਦੋਂ ਉਸ ਧਰਨੇ ਦੌਰਾਨ ਲੋਕ ਪਰੇਸ਼ਾਨ ਹੁੰਦੇ ਆ, ਕੋਈ ਸੜਕਾਂ ਜਾਮ ਹੁੰਦੀਆਂ, ਜਿਹੜੇ ਸੜਕਾਂ ਦੇ ਪਰੇਸ਼ਾਨ ਹੁੰਦੇ ਆ ਲੋਕ, ਅਸੀਂ ਉਹਨਾਂ ਦੀ ਖਬਰ ਵੀ ਨਹੀਂ ਚਲਾਉਂਦੇ ਕਿਉਂਕਿ ਕੋਈ ਜਥੇਬੰਦੀਆਂ ਦੇ ਸਵਾਲ ਨਾ ਚੁੱਕਿਆ ਜਾਵੇ।
ਉਹ ਕਿਹੜਾ ਲੋਕ ਹੁੰਦੇ ਆ?
ਉਹ ਕੌਣ ਹੁੰਦੇ ਆ?
ਉਹ ਕਿਹੜਾ ਲੋਕ ਆ?
ਜਾਂ ਕੋਈ ਮੋਦੀ ਦੇ ਰਿਸ਼ਤੇਦਾਰ ਹੁੰਦੇ ਆ ਜਾਂ
ਭਗਵੰਤ ਮਾਨ ਦੇ ਰਿਸ਼ਤੇਦਾਰ ਹੁੰਦੇ ਆ ਨਾ ਉਹ।
ਹਾਂ, ਮਤਲਬ ਜਾਂ ਉਹ ਕੋਈ ਰਾਜ ਘਰਾਣੇ ਦੇ ਪਰਿਵਾਰ।
ਨਾ ਤਾਂ ਇਹ ਦਿਲਜੋਤ ਦੀ ਮਾਂ ਵੀ ਫਿਰ ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਚ ਐਮਪੀ ਹੈ ਦਿਲਜੋਤ ਦੀ ਮਾਂ, ਜਿਹੜੀ ਉਹਦੀ ਖਬਰ ਲੈਣ ਨਹੀਂ ਗਏ। ਠੀਕ ਹੈ, ਆਈਂ ਆਮ ਲੋਕ ਹੁੰਦੇ ਆ ਜਿਹੜੇ ਉੱਥੋਂ ਲੰਘ ਰਹੇ, ਪਰੇਸ਼ਾਨ ਹੋ ਰਹੇ ਹੁੰਦੇ ਆ, ਉਹ ਵੀ ਆਈਂ ਆ। ਕੁੱਲ ਮਿਲਾ ਕੇ ਜੀ ਜਥੇਬੰਦੀਆਂ ਦੀ ਆੜ ਦੇ ਵਿੱਚ ਗੁੰਡੇ ਆ, ਮੈਂ ਇਹ ਕਹੂੰਗੀ। ਠੀਕ ਹੈ, ਸਾਡੀਆਂ ਧੀਆਂ ਭੈਣਾਂ ਨਾਲ ਕੀ ਕੁਛ ਕਰ ਰਹੇ ਆ, ਬੋਲ ਨਹੀਂ ਰਹੇ ਇਹ, ਸਵਾਲ ਨਹੀਂ ਕਰ ਰਹੇ ਇਹ। ਕੀ ਹੋ ਗਿਆ ਹੁਣ, ਕੀ ਹੋ ਗਿਆ, ਕਿਉਂ ਦੰਦਲਾਂ ਪੈ ਗਈਆਂ, ਦੰਦ ਹੀ ਜੁੜ ਗਏ ਸਾਰਿਆਂ ਦੇ, ਹੁਣ ਨਹੀਂ ਬੋਲਣਾ ਤੁਸੀਂ। ਅੱਛਾ, ਲਿਖ ਲਿਖ ਕੇ ਤੁਸੀਂ ਕੌਣ ਹੁੰਦੇ ਹੋ ਬਈ ਲੋਕਾਂ ਨੂੰ ਸਰਟੀਫਿਕੇਟ ਦੇਣ ਵਾਲੇ? ਤੁਸੀਂ ਕੌਣ ਹੁੰਦੇ ਹੋ ਲੋਕਾਂ ਨੂੰ ਸਰਟੀਫਿਕੇਟ ਵੰਡਣ ਵਾਲੇ? ਜਾਂ ਤੁਸੀਂ ਕੋਈ ਪਰਮਿਟ ਲੈ ਕੇ ਆਏ ਹੋ ਤਾਂ ਤੋਂ ਵੀ ਤੁਸੀਂ ਇਕੱਲੇ ਹੀ ਇਮਾਨਦਾਰ ਹੋ?
ਹਾਂ, ਜਾਂ ਤੁਸੀਂ ਦੱਸੋਗੇ ਵੀ ਕੌਣ ਇਮਾਨਦਾਰ ਹੈ ਤੇ
ਕੌਣ ਬੇਈਮਾਨ ਹੈ। ਤੁਹਾਨੂੰ ਪਤਾ ਮੱਕੜ ਕਿੱਥੋਂ ਉੱਠਿਆ? ਤੁਹਾਨੂੰ ਪਤਾ ਉਹਦਾ ਪਰਿਵਾਰਕ ਪਿਛੋਕੜ ਕੀ ਸੀ? ਉਹਦੇ ਪਿਤਾ ਪੁਰਖੀ ਧੰਦਾ ਉਹਦਾ ਜਮਾਂ ਠੱਪ ਹੋ ਗਿਆ ਸੀ, ਟਿਊਸ਼ਨਾਂ ਪੜ੍ਹਾਉਂਦਾ ਹੁੰਦਾ ਸੀ। ਅੱਜ ਜੇ ਉਹਨੂੰ ਦਲਜੀਤ ਜੱਫੀਆਂ ਪਾਉਂਦਾ, ਤੁਹਾਨੂੰ ਕਿਉਂ ਜੈਲਸੀ ਹੁੰਦੀ ਹੈ ਬਈ? ਤੁਸੀਂ ਉਗਰਾਹਾਂ ਨੂੰ ਪਾ ਲਿਆ ਕਰੋ, ਅਸੀਂ ਰੋਕਦੇ ਆ? ਪਰ ਫਰਕ ਹੈ ਨਾ, ਉਗਰਾਹਾਂ ਤੇ ਦਲਜੀਤ 'ਚ ਫਰਕ ਆ। ਉਹਦੀਆਂ ਜੱਫੀਆਂ ਚੁੱਭਦੀਆਂ ਅਸਲ ਦੇ ਵਿੱਚ, ਜੈਲਸੀ ਹੈ ਇਹਨਾਂ ਨੂੰ ਵੀ ਫਲਾਨਾ ਬੰਦਾ ਇੰਨੀ ਅੱਗੇ ਕਿਉਂ ਪਹੁੰਚ ਗਿਆ। ਰਹੀ ਗੱਲ ਉਹਦੇ ਪੈਸੇ ਲੈਣ ਦੇਣ ਦੀ, ਤੇ ਵੀ ਐਡ ਕਿਹੜਾ ਚੈਨਲ ਨਹੀਂ ਕਰਦਾ? ਇਹ ਨਹੀਂ ਕਰਦੇ, ਇਹ ਨਹੀਂ ਕਰਦੇ।
ਬਿਲਕੁਲ।
ਇਹ ਖੁਦ ਕਹਿੰਦੇ ਆ ਵੀ ਜੇ ਕੋਈ ਚੰਗਾ ਕੰਮ ਹੋਵੇ, ਕੋਈ ਇਹਨਾਂ ਨੂੰ ਕਹਦੇ ਨਾ ਵੀ ਬਾਈ ਮੈਂ ਫਲਾਨੀ ਚੀਜ਼, ਆਪਾਂ ਦੇਖੋ ਦੇਖਦੇ ਆ ਕਿਸੇ ਮੁੰਡੇ ਨੇ ਕੰਮ ਚਲਾਇਆ, ਕੋਈ ਰੇਹੜੀ ਦਾ ਚਲਾ ਲਿਆ, ਕਿਸੇ ਨੇ ਪੀਜ਼ਾ ਹੱਟ ਬਣਾ ਲਈ, ਅਸੀਂ ਕੀ ਕਰਦੇ ਜੇ ਉਹ ਬਾਈ ਆਪਾਂ ਨੂੰ ਪਿਆਰ ਨਾਲ ਬੁਲਾਵੇ ਤੇ ਵੀ ਸਾਡੀ ਵੀਡੀਓ ਪਾ ਦਿਓ, ਆਪਾਂ ਪਾ ਦਿੰਦੇ ਆ, ਆਪਦੇ ਪੇਜਾਂ ਤੇ ਪਾ ਦਿੰਦੇ ਆ, ਜਿਹੜਾ ਸਾਡੇ ਹੱਥ 'ਚ ਹੈ।
ਹਾਂ, ਉਹਦੀ ਪ੍ਰਮੋਸ਼ਨ
ਅਸੀਂ ਪਾ ਦਿੰਦੇ ਆ। ਜਾਂ ਚਲੋ ਕੋਈ ਵੀ ਕੋਈ ਲੀਡਰ, ਪੁਰਾਣਾ ਲੀਡਰ, ਕੋਈ ਪੁਰਾਣਾ ਸਮਾਜ ਸੇਵੀ, ਕੋਈ ਵੀ ਚੰਗਾ ਕੰਮ ਕਰ ਰਿਹਾ, ਜੇ ਕੋਈ ਧੀਆਂ ਦਾ ਵਿਆਹ ਕਰ ਰਿਹਾ, ਅਸੀਂ ਪਾ ਦਿੰਦੇ ਆ। ਇਹ ਪਤਾ ਕੀ ਕਹਿੰਦੇ ਚੰਗੇ ਕੰਮ ਨੂੰ? ਇਹ ਕਹਿੰਦੇ ਜੀ ਇਹ ਤਾਂ ਤੁਹਾਡੀ ਐਡ ਹੈ, ਪ੍ਰਮੋਸ਼ਨ ਹੈ।
ਅਸੀਂ ਇਹ ਆਏਂ ਨਹੀਂ ਕਰਦੇ। ਯਾਨੀ ਕਿ ਜੇ ਇਹਨਾਂ ਤੋਂ ਨਿੰਦਵਾਉਣਾ ਹੈ ਕਿਸੇ ਨੂੰ, ਨਿੰਦਣਾ ਇਹਨਾਂ ਨੇ ਕਿਸੇ ਨੂੰ, ਫਿਰ ਤਾਂ ਫ੍ਰੀ ਆਫ ਕਾਸਟ ਆ। ਨਿੰਦਿਆ ਤਾਂ ਇਹ ਫ੍ਰੀ ਕਰਦੇ ਆ, ਕਿਉਂਕਿ ਨਿੰਦਿਆ ਕਰਕੇ ਚੀਕਾਂ ਮਾਰ ਕੇ ਤਾਂ ਵਿਊ ਆ ਜਾਣੇ ਆ, ਪੈਸਾ ਬਣ ਜਾਣਾ, ਠੀਕ ਹੈ। ਤੇ ਜੇ ਕਿਸੇ ਨੇ ਕੋਈ ਤਾਰੀਫ ਕਰਾਉਣੀ ਆ ਜਾਂ ਕਿਸੇ ਨੇ ਕੋਈ ਆਪਦਾ ਚੱਜ ਦਾ ਕੰਮ ਵਿਖਾਉਣਾ, ਕੋਈ ਗਿਆਨ ਵਾਲੀ ਗੱਲ ਹੈ, ਹਨਾ, ਫੇਰ ਇਹ ਕਹਿੰਦੇ ਪੈਸੇ ਦਿਓ ਫਿਰ ਤਾਰੀਫ ਕਰਾਂਗੇ। ਫਿਰ ਪੈਸੇ ਦੇ ਕੇ ਕਿਸੇ ਤੋਂ ਤਾਰੀਫ ਕਰਵਾਈ ਤੇ ਕਿਹੋ ਜੀ ਨਾ ਕਰਵਾਈ। ਇਹਨਾਂ ਦਾ ਆਹ ਕੰਮ ਹੈ, ਮੰਨਦੇ ਆ, ਕੈਮਰੇ ਤੇ ਕਿਹਾ ਇਹਨਾਂ ਨੇ ਵੀ ਅਸੀਂ ਜੀ ਕਿਸੇ ਦੀ ਚੰਗੀ ਗੱਲ ਪੈਸੇ ਲਏ ਬਿਨਾਂ ਨਹੀਂ ਕਹਿੰਦੇ। ਬਸ ਇਹੀ ਅਰਥ ਹੈ ਨਾ ਇਹਦਾ, ਪੇਡ ਪ੍ਰਮੋਸ਼ਨ ਕਰਦੇ ਆ।
ਅੱਜ ਕੱਲ ਤਾਂ ਕੋਈ ਵੀ ਵਿਅਕਤੀ ਮਤਲਬ ਕਿਤੇ ਵੀ ਗੱਲ ਕਰਦਾ।
ਨਹੀਂ, ਦੇਖੋ, ਜੇ ਕਿਸੇ ਦਾ ਚੈਨਲ ਬਣਿਆ, ਜੇ ਕਿਸੇ ਨੇ ਆਪਦੇ ਬਿਜ਼ਨਸ ਦੀ ਪ੍ਰਮੋਸ਼ਨ ਕਰਾਉਣੀ ਹੈ, ਤੇ ਜੇ ਕੋਈ ਦੂਜਾ ਪੱਤਰਕਾਰ ਪੈਸੇ ਲੈ ਕੇ ਕਿਸੇ ਦੀ ਪੇਡ ਪ੍ਰਮੋਸ਼ਨ ਕਰ ਰਿਹਾ ਤੇ ਇਹਨਾਂ ਨੂੰ ਤਕਲੀਫ ਆ, ਇਹ ਕਰਨ ਤੇ ਚੰਗਾ। ਇਹ ਤਾਂ ਫਿਰ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ।
ਅੱਛਾ, ਜੇ ਮਤਲਬ ਇਹ ਦਾਅਵਾ ਕਰਦੇ ਆ ਬਸ ਸਿਰਫ ਅਸੀਂ ਇਮਾਨਦਾਰ ਆ ਪੰਜਾਬ ਵਿੱਚ, ਸਾਡੇ ਤੋਂ ਬਾਅਦ ਕਿਸੇ ਵੀ ਮਾਂ ਨੇ ਇਮਾਨਦਾਰ ਪੁੱਤ ਨਹੀਂ ਜੰਮਿਆ, ਸਿਰਫ ਅਸੀਂ ਜੰਮੇ ਆ।
ਮੈਂ ਪੁੱਛਦੀ ਆ ਵੱਡੇ ਇਮਾਨਦਾਰਾਂ ਨੂੰ ਵੀ ਉਹ ਚੰਦ ਭਾਣ ਵਾਲੇ ਤੁਹਾਨੂੰ ਚੀਕ ਚੀਕ ਕੇ ਕਹਿੰਦੇ ਆ ਤੁਸੀਂ ਡੀਲ ਜੀ ਕੀਤੀ ਸੀ ਕਿ ਕੋਟਕਪੂਰੇ ਦੇ ਕਿਸੇ ਹੋਟਲ ਦੇ ਵਿੱਚ ਹੈ, ਉਹਦਾ ਤਾਂ ਜਵਾਬ ਦੇ ਦਿਓ। ਬਹੁਤੇ ਇਮਾਨਦਾਰ ਹੋ, ਉਹਦਾ ਜਵਾਬ ਦੇ ਦਿਓ। ਹੈ, ਉਹ ਸੰਗਰੂਰ ਦੇ ਵਿੱਚ ਜਾ ਕੇ ਤੁਹਾਡੇ ਉਹ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਦੇ ਪਿਓ ਨੇ ਕਿਸੇ ਦੀ ਮਾਂ ਨੂੰ ਭੱਦੇ ਇਸ਼ਾਰੇ ਕੀਤੇ। ਵੱਡੇ ਇਮਾਨਦਾਰੋ, ਉੱਥੇ ਵੀ ਪਹੁੰਚ ਜਾਓ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿਸੇ ਨੂੰ ਗੈਂਗਸਟਰ ਲਿਖਣ ਦਾ? ਨਾਰਮਲ ਪਿੰਡ ਦਾ ਮੁੰਡਾ ਨਾਰਮਲ ਜ਼ਿੰਦਗੀ ਜੀ ਰਿਹਾ, ਆਪਦਾ ਪਰਿਵਾਰ ਪਾਲ ਲਿਆ, ਉਹਨੂੰ ਤੁਸੀਂ ਗੈਂਗਸਟਰ ਲਿਖ ਰਹੇ ਹੋ। ਵੱਡੇ ਇਮਾਨਦਾਰੋ।
ਹਾਂ, ਬਾਕੀ ਇਹ ਵੀ ਹੈ ਨਾ, ਮਤਲਬ ਜੇ ਸਰਕਾਰ ਨੂੰ ਤਾਂ ਕਹਿੰਦੇ ਕਿ ਹਰ ਗੱਲ ਤੇ ਕਹਿੰਦੇ ਵੀ ਯੂ ਟਰਨ ਲੈ ਗਈ ਹੈ, ਯੂ ਟਰਨ ਲੈ ਗਈ, ਤੇ ਮਤਲਬ ਜਦੋਂ ਯੈਲੋ ਕਾਰਡ ਧਾਰਕ ਪੱਤਰਕਾਰਾਂ ਨੂੰ ਗਾਲਾਂ ਕੱਢੀਆਂ, ਉਸ ਤੋਂ ਬਾਅਦ ਵੀਡੀਓ ਪਾ ਕੇ ਕਹਿੰਦੇ ਜੀ ਮੈਂ ਤਾਂ ਜੀ ਤਿੰਨਾਂ ਨੂੰ ਕਿਹਾ ਜੀ।
ਹਾਂ,
ਪਹਿਲਾਂ ਵੀਡੀਓ ਸਪਸ਼ਟ ਲਿਖਿਆ ਜੋ ਜਿੰਨੇ ਵੀ ਯੈਲੋ ਕਾਰਡ ਧਾਰਕ ਪੱਤਰਕਾਰ ਆ ਉਹਨਾਂ ਨੂੰ ਸਾਰਿਆਂ ਨੂੰ।
ਅਸੀਂ ਤਾਂ ਜਮਾਂ ਨਹੀਂ ਲੈਂਦੇ ਸਰਕਾਰ ਦਾ ਪੀਲਾ ਕਾਰਡ। ਉਹ ਕਿਹਨੇ ਕਿਹਾ ਸੀ?
ਉਹ ਵੀਡੀਓ ਵੀ ਪਈ ਹੈ।
ਡਿਗਰੀ ਕਿਉਂ ਲਈ ਹੈ?
ਹਾਂ
ਤੁਹਾਡਾ ਇੱਕ ਪਰਿਵਾਰਕ ਮੈਂਬਰ ਸਰਕਾਰੀ ਨੌਕਰੀ ਕਿਉਂ ਕਰੀ ਜਾਂਦਾ? ਜੇ ਤੁਹਾਨੂੰ ਸਰਕਾਰਾਂ ਤੋਂ ਜਾਂ ਤੁਹਾਨੂੰ ਸਰਕਾਰੀ ਚੀਜ਼ਾਂ ਤੋਂ ਇੰਨੀ ਐਲਰਜੀ ਹੈ ਤੇ ਫਿਰ ਬੈਠੋ ਘਰੇ।
ਨਾਲੇ ਸਰਕਾਰੀ ਨੌਕਰੀ ਵੀ ਕਰ ਰਿਹਾ ਤੇ ਕੰਮ ਚੈਨਲ ਤੇ
ਕਰੀ ਜਾਂਦਾ। ਸਰਕਾਰੀ ਨੌਕਰੀ ਤੇ ਹੋਰ ਕੋਈ ਬੰਦਾ ਬਾਥਰੂਮ ਨਹੀਂ ਜਾ ਸਕਦਾ ਲੋਕ ਆਵਾਜ਼ ਨੂੰ ਪੁੱਛੇ ਬਿਨਾ। ਜੇ ਕੋਈ ਸਰਕਾਰੀ ਨੌਕਰੀ ਤੇ ਹੈ, ਬਾਥਰੂਮ ਨਹੀਂ ਕੋਈ ਜਾ ਸਕਦਾ, ਤੇ ਇਹਨਾਂ ਦਾ ਬੰਦਾ ਚੈਨਲ ਚਲਾਈ ਜਾਂਦਾ ਹੁੰਦਾ, ਉੱਥੇ ਹਾਜ਼ਰੀ ਲਵਾ ਕੇ ਫਿਰਦਾ ਕਿਤੇ ਹੋਰ ਹੁੰਦਾ। ਠੀਕ ਹੈ, ਅਸੀਂ ਇਹ ਵੀ ਦੱਸ ਦਾਂਗੇ। ਇਹ ਚੰਗਾ ਕੰਮ ਫੜਿਆ ਵੀ ਜੇ ਕੋਈ ਇਹ ਤਾਂ ਬਲੈਕਮੇਲ ਹੋ ਗਿਆ ਵੀ ਸਾਡੇ ਹੱਕ 'ਚ ਤੁਹਾਨੂੰ ਮਰੋ ਪਿੱਟੋ, ਸਾਡੇ ਹੱਕ 'ਚ ਤੁਹਾਨੂੰ ਕੱਢਣਾ ਪਊਗਾ, ਨਹੀਂ ਅਸੀਂ ਤੁਹਾਨੂੰ ਬਦਨਾਮ ਕਰਾਂਗੇ। ਕੀਤਾ ਨਹੀਂ ਅੱਗੇ ਇਹਨਾਂ ਨੇ? ਕਿਸੇ ਦੀ ਵੀਡੀਓ ਗੰਦੀ ਚਲਾ ਕੇ ਬਰਾਬਰ ਮੇਰੀ ਫੋਟੋ ਲਾਈ ਇਹਨਾਂ ਨੇ, ਤੇ ਜਦੋਂ ਮੈਂ ਉੱਥੇ ਦਰਖਾਸਤ ਦਿੱਤੀ ਨੂੰ ਅੱਜ 10 ਮਹੀਨੇ ਹੋ ਗਏ ਤੇ ਕੋਈ ਜਾਂਦਾ? ਐਡੇ ਇਮਾਨਦਾਰ ਆ ਤੇ ਜੇ ਸੱਚੇ ਆ ਤੇ ਜਾ ਕੇ ਆਖਣ ਵੀ ਅਸੀਂ ਨਹੀਂ ਹੈਗੇ ਜੀ, ਕੱਢੋ, ਲਾਉਣ ਖਤਰਨਾ ਹਾਂ।
ਜਾਂ ਦਾਅਵਾ ਕਰਨ ਵੀ ਅਸੀਂ
ਜਾਂ ਇਹ ਤਾਂ ਹੈ ਹੀ, ਇਹ ਤਾਂ ਹੈ ਹੀ, ਇਹ ਤਾਂ ਹੈ ਹੀ। ਮੈਂ ਤਾਂ ਸ਼ਰੇਆਮ ਕਹਿੰਦੀ ਆ, ਫੋਨ ਨੌ ਨਿਹਾਲ ਨੂੰ ਕੀਤਾ, ਵੀਡੀਓ ਡਿਲੀਟ ਕੋਈ ਹੋਰ ਕਰ ਗਿਆ। ਇਹਦਾ ਮਤਲਬ ਫਿਰ ਉਹ ਨੌ ਨਿਹਾਲ ਹੀ ਸੀਗਾ ਨਾ ਜਿਹੜਾ ਵੀਡੀਓ ਡਿਲੀਟ ਕਰ ਗਿਆ। ਅਸੀਂ ਬੇਵਕੂਫ ਲੱਗਦੇ ਆ ਤੁਹਾਨੂੰ ਜਾਂ ਸਾਡੇ ਚਿੱਟਾ ਮੋਤੀਆ ਉਤਰਿਆ ਸਾਨੂੰ ਦਿਸਦਾ ਨਹੀਂ ਆ? ਸਭ ਪਤਾ ਲੱਗਦਾ। ਹੁਣ ਲੋਕਾਂ ਸਾਹਮਣੇ ਤੁਸੀਂ ਨੰਗੇ ਹੋਣ ਲੱਗੇ। ਅਸੀਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਅਕਾਲੀ ਹੋ ਤੇ ਤੁਸੀਂ ਸਾਬਤ ਹੋ ਗਏ। ਅਸੀਂ ਤੁਹਾਨੂੰ ਕਿਹਾ ਸੀ ਤੁਸੀਂ ਇਮਾਨਦਾਰ ਨਹੀਂ ਹੈਗੇ, ਤੁਸੀਂ ਸਾਬਤ ਹੋ ਗਏ। ਠੀਕ ਹੈ, ਅਸੀਂ ਤੁਹਾਨੂੰ ਕਿਹਾ ਸੀ ਤੁਸੀਂ ਲੋਕ ਪੱਖੀ ਨਹੀਂ ਹੈਗੇ, ਤੁਸੀਂ ਦੋ ਯੂਨੀਅਨਾਂ ਦੇ ਪੱਖੀ ਹੋ, ਉਹ ਵੀ ਸਾਬਤ ਹੋ ਗਿਆ। ਦੋ ਯੂਨੀਅਨਾਂ ਤੋਂ ਬਿਨਾਂ ਕੌਣ ਆਇਆ ਦੱਸੋ?
ਕੋਈ ਆਇਆ ਉੱਥੇ? ਅਸੀਂ ਕਿਹਾ ਸੀ ਤੁਸੀਂ ਕਾਮਰੇਡ ਹੋ, ਸਾਬਿਤ ਹੋ ਗਿਆ, ਕੋਈ ਸਿੱਖ ਪੱਤਰਕਾਰ ਤੁਹਾਡੇ ਨਾਲ ਨਹੀਂ ਆਇਆ। ਅਸੀਂ ਤੁਹਾਨੂੰ ਕਿਹਾ ਸੀ ਤੁਸੀਂ ਸਕੇ ਸਿਰਫ ਆਪਦੇ ਹੋ, ਪੈਸੇ ਦੇ ਹੋ, ਜੇਬ ਦੇ ਹੋ, ਵਿਊਆਂ ਦੇ ਹੋ, ਉਹ ਵੀ ਸਾਬਿਤ ਹੋ ਗਿਆ। ਤਿੰਨ ਆ ਬਣੀਆਂ ਹੋਈਆਂ ਆਪਣੀਆਂ ਪ੍ਰੈਸ ਕਲੱਬਾਂ, ਇੱਕ ਚੋਂ ਵੀ ਅੱਧੀ ਗਈ ਆ, ਉਹ ਵੀ ਡਰਾ ਕੇ ਲੈ ਕੇ ਗਏ ਆ, ਇੱਕ ਚੋਂ ਵੀ ਅੱਧੀ ਗਈ ਆ। ਠੀਕ ਹੈ। ਅੱਛਾ, ਮੇਰੇ ਵਾਰੀ ਫਿਰ ਇਹਨਾਂ ਨੂੰ ਕਿਉਂ ਦੰਦਲ ਪੈਂਦੀ ਆ? ਇਹ ਜਵਾਬ ਦੇਣ ਖਾਂ ਮੈਨੂੰ ਮੇਰੀਆਂ ਗੱਲਾਂ ਦੇ। ਜਦੋਂ ਦੀ ਮੈਂ ਚੰਦ ਭਾਣ ਗਈ ਆ, ਉਦੋਂ ਦੀ ਇਹਨਾਂ ਨੂੰ ਭੈੜੀ ਲੱਗਣ ਲੱਗੀ ਆ। ਪਹਿਲਾਂ ਤਾਂ ਮੈਂ ਚੰਗੀ ਭਲੀ ਸੀ, ਪਹਿਲਾਂ ਤਾਂ ਮੈਂ ਇਮਾਨਦਾਰ ਸੀ। ਚੰਦ ਭਾਣ ਜਾ ਕੇ ਮੈਂ ਬੇਈਮਾਨ ਹੋ ਗਈ।
ਬਿਲਕੁਲ, ਜੇ ਦੋਨੇ ਪੱਖ ਚਲਾਤੇ ਅਸੀਂ ਤੇ ਅਸੀਂ ਬੇਈਮਾਨ ਹੋ ਗਏ।
ਅਸੀਂ ਬੇਈਮਾਨ ਹੋ ਗਏ। ਜੇ ਨੰਗਾ ਕਰਤਾ ਤੁਹਾਨੂੰ ਵੀ ਤੁਸੀਂ ਲੋਕਾਂ ਨੂੰ ਨਾਲੀਆਂ ਪਿੱਛੇ ਲੜਾਈ ਜਾਂਦੇ ਹੋ ਤੇ ਮੈਂ ਬੇਈਮਾਨ ਹੋ ਗਈ, ਹਨਾ? ਇਹ ਮਤਲਬ ਹੋਇਆ। ਇਹ ਇੱਕ ਨੂੰ ਕਹਿੰਦੇ ਆ ਕਿਤੇ? ਅੱਛਾ ਚਲੋ, ਉਹ ਤਿੰਨ ਜੈਤੋ ਦੇ ਤਿੰਨ ਪੱਤਰਕਾਰ ਵੀ ਮਾੜੇ ਹੋ ਗਏ, ਗਗਨ ਸਿੱਧੂ ਵੀ ਮਾੜੀ ਹੋ ਗਈ, ਠੀਕ ਹੈ, ਚੰਦ ਭਾਣ ਵਾਲਾ ਗਮਦੂਰ ਵੀ ਗੁੰਡਾ ਹੋ ਗਿਆ, ਹਾਂ, ਯੈਲੋ ਕਾਰਡ ਵਾਲੇ ਵੀ ਮਾੜੇ ਹੋ ਗਏ, ਠੀਕ ਹੈ।
ਯੈਲੋ ਕਾਰਡ ਵਾਲੇ ਵੀ ਮਾੜੇ ਹੋ ਗਏ।
ਅੱਜ ਸਿਮਰਨਜੋਤ ਮੱਕੜ ਨੂੰ ਕਹੀ ਜਾਂਦਾ ਇਹ ਇਕੱਲਾ ਹੀ ਚੰਗਾ, ਇਹਦਾ ਅਰਥ ਇਹ ਹੋਇਆ ਇਕੱਲਾ ਹੀ ਚੰਗਾ, ਇਹਨੂੰ ਸਵਾਲ ਨਹੀਂ ਕੋਈ ਕਰ ਸਕਦਾ। ਬਸ ਆਹੀ ਮਤਲਬ ਆ। ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨਾਲ ਜੋ ਮਰਜ਼ੀ ਕਰੋ, ਪਰ ਤੁਹਾਨੂੰ ਕੋਈ ਸਵਾਲ ਨਹੀਂ ਕਰ ਸਕਦਾ।
ਜਿਹੜੇ ਪੱਤਰਕਾਰਾਂ ਨੂੰ ਗਾਲਾਂ ਕੱਢਦੇ ਸੀ ਇਹ, ਉਹਨਾਂ ਪੱਤਰਕਾਰਾਂ ਨੇ ਇਹਨਾਂ ਦੀ ਬਠਿੰਡੇ ਦੀ ਕਵਰੇਜ ਵੀ ਕੀਤੀ ਹੈ।
ਹਾਂ,
ਫਿਰ ਉਹ ਕਵਰੇਜ ਬਦਲੇ ਵੀ ਕਹਿ ਰਹੇ ਆ ਵੀ ਇਹਨਾਂ ਨੇ ਨਹੀਂ ਕੀਤੀ, ਅਸੀਂ ਤਾਂ ਕਰਾਈ ਹੈ ਜੀ, ਅਸੀਂ ਤਾਂ ਧੌਣ ਤੇ ਗੋਡਾ ਰੱਖ ਕੇ ਕਰਾਈ ਹੈ। ਮਤਲਬ ਸ਼ਬਦ ਦੇਖੋ ਕਿਹੋ ਜਿਹੇ, ਜੇ ਕੋਈ ਇਮਾਨਦਾਰੀ ਨਾਲ ਕੰਮ ਕਰਦਾ, ਚਲੋ ਇਹਨਾਂ ਦਾ ਪ੍ਰੋਟੈਸਟ ਹੋਇਆ, ਉਹਨਾਂ ਨੇ ਪ੍ਰੋਟੈਸਟ ਵੀ ਇਹਨਾਂ ਦਾ ਕਵਰ ਕੀਤਾ, ਪਰ ਉਹਨਾਂ ਪੱਤਰਕਾਰਾਂ ਨੂੰ ਵੀ ਮਤਲਬ ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਗਾਲਾਂ ਕੱਢੀਆਂ ਜਾ ਰਹੀਆਂ, ਜਿਹੜੇ ਕਵਰੇਜ ਕਰ ਗਏ ਉਹਨਾਂ ਨੂੰ ਕਹਿੰਦੇ ਐ ਨਹੀਂ ਵੀ
ਐ ਧੌਣ ਤੇ ਗੋਡਾ ਜਿਹੜਾ ਤੁਸੀਂ ਰਖਵਾਉਣੇ ਹੋ, ਮੇਰੇ ਰੱਖ ਕੇ ਵਿਖਾਓ, ਮੇਰੇ ਰੱਖ ਕੇ ਵਿਖਾਓ, ਕਰਾਓ ਕਿਹੜਾ ਕੰਮ ਕਰਾਉਣੇ ਹੋ ਮੈਥੋਂ, ਕਰਾਓ। ਮੈਂ ਇਹਨਾਂ ਨੇ ਮੈਨੂੰ ਸੁਨੇਹੇ ਲਾਏ ਵੀ ਚੰਦ ਭਾਣ ਵਾਲਾ ਕਵਰੇਜ ਜਿਵੇਂ ਤੂੰ ਕੀਤੀ ਉਵੇਂ ਨਾ ਚਲਾ, ਜਿਵੇਂ ਅਸੀਂ ਕੀਤੀ ਉਵੇਂ ਹੀ ਚਲਾ। ਨਹੀਂ ਲਾਏ ਇਹਨਾਂ ਨੇ ਸੁਨੇਹੇ, ਨਹੀਂ ਲਾਏ, ਮੁਨਕਰ ਹੋ ਜਾਣਾ ਇਸ ਗੱਲ ਤੋਂ, ਨਹੀਂ ਲਾਏ ਇਹ ਸੁਨੇਹੇ।
ਫਿਰ ਤੁਸੀਂ ਜੇਕਰ ਤੁਸੀਂ ਜਿਵੇਂ ਇਹ ਕਵਰੇਜ ਕਰਨੇ ਚਾਹੁੰਦੇ ਆ ਉਵੇਂ ਕਰਦੇ ਹੋ, ਤੁਸੀਂ ਇਮਾਨਦਾਰ ਹੋ, ਇੱਕ ਇਹਨਾਂ ਨੂੰ ਇਮਾਨਦਾਰ ਕਹਿਣਾ।
ਫਿਰ ਤੁਸੀਂ ਇਮਾਨਦਾਰ ਹੋ। ਹਾਂ, ਨਹੀਂ, ਮੈਂ ਤੁਹਾਡੀ ਨਜ਼ਰ 'ਚ, ਮੈਂ ਦੋ ਯੂਨੀਅਨਾਂ ਦੀ ਨਜ਼ਰ 'ਚ ਸੱਚੀ ਹੋ ਕੇ ਕਰਨਾ ਵੀ ਕੀ ਆ? ਨਹੀਂ ਆਉਂਦੀਆਂ ਤਾਂ ਨਾ ਆਉਣ, ਮੈਂ ਕੀ ਉਹਨਾਂ ਤੋਂ ਕੀ ਕਰਾਉਣਾ? ਮੈਂ ਕੀ ਕਰਾਉਣਾ? ਜਿਹੜੇ ਸਿੱਖਾਂ ਦੇ ਉਲਟ ਚੱਲਦੇ ਆ, ਜਿਹੜੇ ਫਤਿਹ ਨਹੀਂ ਬੁਲਾਉਂਦੇ, ਜਿਹੜੇ ਸਾਡੇ ਗੁਰੂਆਂ ਨੂੰ ਗਾਲਾਂ ਕੱਢਦੇ, ਜਿਹੜੇ ਪੰਜਾਬ ਦੇ ਉਲਟ ਚੱਲਦੇ ਆ, ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਖਾ ਗਏ, ਮੈਂ ਉਹਨਾਂ ਤੋਂ ਕੀ ਧਾਰ ਕਢਾਉਣੀ ਆ? ਮੈਨੂੰ ਕੀ ਲੋੜ ਆ? ਮੈਂ ਕੀ ਕਰਾਉਣਾ? ਮੈਂ ਤਾਂ ਬੋਲੂੰਗੀ, ਐਂ ਹੀ ਬੋਲੂੰਗੀ। ਇਹਨਾਂ ਤੋਂ ਮੇਰੇ ਇੱਕ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਗਿਆ ਅੱਜ ਤੀਕ। ਇੱਕ ਵੀ ਗੱਲ ਦਾ ਜਵਾਬ ਦਿੱਤਾ ਇਹਨਾਂ ਨੇ? ਸੱਦਣ, ਅੱਜ ਵੀ ਸੱਦ ਲੈਣ ਕਿਸੇ ਚੈਨਲ ਤੇ, ਮੈਨੂੰ ਵਿਊਆਂ ਦਾ ਵੀ ਕੋਈ ਹੈ ਨਹੀਂ।
ਗਾਲਾਂ ਕਢਵਾ ਸਕਦੇ ਆ
ਸਿਰਫ, ਗਾਲਾਂ ਕਢਵਾ ਲਓ ਇਹਨਾਂ ਤੋਂ, ਇਹ ਆਪ ਕਿਸੇ ਨੂੰ ਵੀ ਗਾਲਾਂ ਕੱਢ ਸਕਦੇ ਆ।
ਅੱਛਾ, ਜੇ ਅਸੀਂ ਕਹਿੰਦੇ ਜੇਕਰ ਸਿਮਰਨਜੋਤ ਮੱਕੜ ਨੇ ਸ਼ਬਦਾਵਲੀ, ਮਤਲਬ ਜੇ ਉਹਨਾਂ ਨੇ ਵੀ ਗਲਤ ਸ਼ਬਦਾਵਲੀ, ਅਸੀਂ ਉਹਦੀ ਵੀ ਮਤਲਬ ਅਸੀਂ ਕੋਈ ਉਹਨੂੰ ਵੀ ਸ਼ਾਬਾਸ਼ ਨਹੀਂ ਦਿੰਦੇ, ਪਰ ਇੱਕ ਬੰਦੇ ਨੂੰ ਵਾਰ-ਵਾਰ ਟਾਰਗੇਟ ਕਰੀ ਜਾਣਾ, ਇੱਥੋਂ ਤੱਕਰ ਇਹ ਵੀ ਗੱਲ ਸਾਹਮਣੇ ਆਈ ਹੈ।
ਕਰ ਰਹੇ ਬਾਈ, ਅੱਜ ਦਾ ਨਹੀਂ ਕਰ ਰਹੇ। ਇਹਨਾਂ ਨੇ ਬਹੁਤ ਸਮਾਂ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ ਜੇ ਉਹਦੀ ਇਹ ਸ਼ਬਦਾਵਲੀ ਹੋਈ ਹੈ ਨਾ, ਉਹਦੇ ਪਿੱਛੇ ਤੰਗ ਕਿੰਨਾ ਕੀਤਾ ਗਿਆ ਹੋਊਗਾ, ਕਿੰਨਾ ਹਰਾਸ ਕੀਤਾ ਗਿਆ ਹੋਊਗਾ ਕਿ ਇੱਕ ਪੱਤਰਕਾਰ ਨੂੰ ਲਿਖਣਾ ਪੈ ਗਿਆ।
ਘੱਟ ਨਹੀਂ ਕਰਦੇ ਇਹ।
ਇੱਥੋਂ ਤੱਕ ਵੀ ਸੁਣਨ ਚ ਆਇਆ ਕਿ ਉਸ ਦੇ ਪਰਿਵਾਰ ਦੇ ਕਿਸੇ ਬੱਚੇ ਬਾਰੇ ਵੀ ਬੜਾ ਗਲਤ ਲਿਖਿਆ ਇਹਨਾਂ ਨੇ।
7 ਸਾਲਾਂ ਦੀ ਬੱਚੀ ਬਾਤ ਨੂੰ ਨਹੀਂ ਇਹਨਾਂ ਨੇ ਬਖਸ਼ਿਆ। ਇਹ ਇੰਨੇ ਜ਼ਿਆਦਾ ਗੰਦੇ ਬੰਦੇ ਆ ਇਹ।
ਹੂੰ ਹੂੰ
7 ਸਾਲਾਂ ਦੀ ਬੱਚੀ ਨੂੰ ਨਹੀਂ ਬਖਸ਼ਦੇ ਇਹ।
ਇਹੀ ਸਿਮਰਨਜੋਤ ਮੱਕੜ ਦਾ ਮਾਮਲਾ ਆ ਰਿਹਾ।
ਉਹਦੀਆਂ ਨਕਲਾਂ ਲਾਉਂਦੇ ਰਹੇ ਆ।
ਹਾਂ ਬਿਲਕੁਲ, ਉਹਨਾਂ ਦੀ ਕਾਸਟ ਦੀਆਂ, ਉਹਨਾਂ ਦੀ ਕਾਸਟ ਦੀਆਂ
ਉਹਦੀਆਂ ਨਕਲਾਂ ਨਕਲਾਂ ਲਾਉਂਦੇ ਰਹੇ ਉਹਨਾਂ ਦੀ ਕਾਸਟ ਦੀਆਂ।
ਹਾਂ ਬਿਲਕੁਲ, ਕਾਸਟਿਜ਼ਮ ਨੂੰ ਬੜਾਵਾ ਦਿੰਦੇ ਆ।
ਨਕਲਾਂ ਲਾਉਂਦੇ ਰਹੇ ਆ।
ਇਹ ਇੱਕ ਇਹ ਮੱਕੜ ਦਾ ਨਹੀਂ ਮਾਮਲਾ, ਇੱਕ ਗੰਗਵੀਰ ਰਠੌਰ ਹੈ, ਉਹਨਾਂ ਦੇ ਵੀ ਮਤਲਬ ਉਹਨਾਂ ਦੇ ਪਰਿਵਾਰ ਨੂੰ
ਵੀ ਸੁਣ ਲਓ। ਹਾਂ ਸੱਚ, ਮੈਂ ਨਾਮ ਗਿਣਾਉਣੇ ਭੁੱਲ ਜਾਂਦੀ ਆ। ਤੁਹਾਡੇ ਖਿਲਾਫ ਕੋਈ ਇੱਕ ਜਾਣਾ ਲਿਖ ਰਿਹਾ ਫਿਰ ਤਾਂ ਆਖੋ ਤੁਸੀਂ। ਮੈਂ ਪਹਿਲਾ ਪੱਤਰਕਾਰ ਵੇਖਿਆ ਜਿੱਤੇ ਪਰਚਾ ਹੋਏ ਤੇ ਲੋਕਾਂ ਨੂੰ ਇੰਨੀ ਖੁਸ਼ੀ ਹੋਈ, ਕਹਿੰਦੇ ਦੀਪ ਸਿੱਧੂ ਨੂੰ ਗਦਾਰ ਕਹਿੰਦਾ ਹੁੰਦਾ ਸੀ ਤੇ ਸਾਨੂੰ ਇਹ ਤਾਂ ਹੀ ਕੋਈ ਮਤਲਬ ਨਹੀਂ ਹੈ, ਸਰਕਾਰ ਦਾ ਸਾਬਕਾ ਰੁੱਸਿਆ ਹੋਇਆ ਬੰਦਾ ਹੈ, ਸਾਨੂੰ ਕੋਈ ਚੱਕਰ ਨਹੀਂ। ਇਹ ਪੋਸਟਾਂ ਸਿਰਫ ਤੇਰੇ ਵਾਰੀ ਪਈਆਂ, ਇਹ ਗੱਲ ਦਿਮਾਗ 'ਚ ਬਿਠਾ ਲਈ ਕਿ ਤੂੰ ਕਿੱਥੇ ਮਾਰ ਖਾਧੀ ਹੋਊਗੀ। ਸਾਡੇ ਵਾਰੀ ਇਹ ਪੋਸਟਾਂ ਤਾਂ ਨਹੀਂ ਪਈਆਂ ਘੱਟੋ ਘੱਟ। ਉਹ ਵੱਖਰੀ ਗੱਲ ਹੈ ਕਿ
ਕਿਤੇ ਨਾ ਕਿਤੇ ਜਿਹੜੇ ਦੂਜੇ ਪੱਤਰਕਾਰ ਸੀਗੇ ਜਿਹੜੇ ਇਸ ਮਾਮਲੇ 'ਚ ਆਇਆ, ਉਹਨਾਂ ਨੂੰ ਵੀ ਇਸ ਗੱਲ ਦਾ ਖਮਿਆਜਾ ਭੁਗਤਣਾ ਪੈ ਗਿਆ।
ਬਿਲਕੁਲ,
ਦਰਅਸਲ ਉਹਨਾਂ ਉਹ ਕਿਸੇ ਵਿਵਾਦ 'ਚ ਨਹੀਂ ਸੀਗੇ ਪੱਤਰਕਾਰ।
ਮੈਂ ਸੋਚਦੀ ਹਾਂ ਵੀ ਉਹ ਵੀ ਵਿਚਾਰੇ ਸੋਚਦੇ ਹੋਣਗੇ ਵੀ ਸਰਕਾਰੀ ਅੱਗੇ ਤੋਂ ਪਰਚਾ ਤਾਂ ਪਾ ਦੀ ਪਰ ਇਹਦੇ ਨਾਲ ਨਾ ਪਾਈ। ਸੀਰੀਅਸਲੀ। ਹਾਂ ਨਹੀਂ, ਇੰਨਾ ਜ਼ਿਆਦਾ ਬੰਦੇ, ਇੰਨੀ ਲਾਹਨਤ ਪੈਂਦੀ ਹੋਵੇ ਬੰਦੇ ਨੂੰ, ਇੰਨੀ ਲਾਹਨਤ ਪੈਂਦੀ ਹੋਵੇ ਹਨਾ, ਲੱਖ ਦੀ ਨਹੀਂ, ਇਹਨੂੰ ਤਾਂ 1.25 ਕਰੋੜ ਦੀ ਲਾਹਨਤ ਪੈਂਦੀ ਹੈ। ਇੰਨੇ ਮਾੜੇ ਹਾਲਾਤ ਆ। ਆਪਦੇ ਚਮਚੇ ਕੜਛੀਆਂ ਨੂੰ ਕਹਿ ਹਿਸਾਬ ਨਾਲ ਬਾਟੀ 'ਚ ਰਹੋ, ਠੀਕ ਹੈ? ਇਹ ਨਾ ਹੋਵੇ ਕਿ ਕੋਈ ਤੁਹਾਨੂੰ ਖਿਲਾਰ ਦੇ ਆ ਕੇ, ਇਹ ਨਾ ਹੋਵੇ, ਠੀਕ ਹੈ? ਹੁਣ ਡਰਦੇ ਫਿਰਦੇ ਆ, ਫਿਰ ਰਾਜੀਨਾਮੇ ਲਈ ਵੀ ਫੋਨ ਕਰਦੇ ਆ। ਐਡੇ ਦੋਗਲੇ ਬੰਦੇ ਆ ਇਹ। ਇੱਕ ਪਾਸੇ ਤਾਂ ਰਾਜੀਨਾਮੇ ਨੂੰ ਫੋਨ ਕਰੀ ਜਾਣਗੇ ਵੀ ਬਾਈ ਜੀ ਆਪਾਂ ਲੜਨਾ ਨਹੀਂ, ਆਪਾਂ ਭਾਈਚਾਰਾ। ਮੇਰੇ ਵਾਰੀ ਭਾਈਚਾਰਾ ਕਿੱਧਰ ਜਾਂਦਾ ਬਈ? ਹੈ ਮੇਰੇ ਵਾਰੀ ਭਾਈਚਾਰਾ ਕਿੱਧਰ ਜਾਂਦਾ ਤੁਹਾਡਾ? ਕਿਸੇ ਇੱਕ ਨੇ ਵੀ, ਚਲੋ ਮੇਰੀ ਇੱਕ ਨਾਲ
ਭਾਈਚਾਰਾ ਬਸ ਕੱਲ ਸਿਰਫ ਸਾਹਮਣੇ ਵਾਲੇ ਨੇ ਪਕਾਉਣਾ, ਇਹਨਾਂ ਨੇ ਨਹੀਂ ਪਕਾਉਣਾ।
ਮੈਂ ਤੁਹਾਨੂੰ ਸੱਚਾਈ ਦੱਸਾਂ, ਬਹੁਤ ਸਾਰੇ ਪੱਤਰਕਾਰ ਮਤਲਬ ਜਾਣਦੇ ਆ ਇਹ ਗੱਲ, ਜਿਹੜੇ ਇਹਦੇ ਨਾਲ ਵੀ ਰਹਿੰਦੇ ਆ, ਵੀ ਗਗਨ ਦੀ ਭੋਰਾ ਵੀ ਕਸੂਰ ਨਹੀਂ ਹੈਗਾ ਗਗਨ 'ਚ, ਫਿਰ ਵੀ ਇਹ ਤੋਂ ਡਰਦੇ ਮੈਨੂੰ ਬੁਲਾਉਂਦੇ।
ਹਾਂ, ਆਫ ਕੈਮਰਾ ਬੋਲਦੇ ਆ ਉਹ, ਕਹਿੰਦੇ ਕੋਈ ਕਸੂਰ ਨਹੀਂ।
ਹਾਂ, ਪਰ ਇਹ ਤੋਂ ਡਰਦੇ ਇਹਦੇ ਸਾਹਮਣੇ ਨਹੀਂ ਬੁਲਾਉਂਦੇ। ਜਦੋਂ ਇਹ ਚੱਲ ਜਾਂਦਾ ਉਦੋਂ ਮੈਨੂੰ
ਬੜੇ ਵਾਰੀ ਕਹਿੰਦੇ ਆ, ਮੈਂ ਇਹਦੇ ਕਲੱਬ 'ਚ ਵੀ ਜਿਹੜੇ ਬੰਦੇ ਆ ਵੀ ਅਸੀਂ ਇਹਦੇ ਤੋਂ ਘੁੱਟਣ ਮਹਿਸੂਸ ਕਰਦੇ ਆ, ਅਸੀਂ ਕਲੱਬ ਛੱਡਾਂਗੇ।
ਹਾਂ ਨਹੀਂ, ਇਹ ਹੈ ਤਾਂ ਉਹੀ ਕਾਮਰੇਡ ਨਾ, ਇਹਨਾਂ ਦਾ ਕੰਮ ਕੀ ਹੈ?
ਬਾਕੀ ਇਹ ਇੱਕ ਜਦੋਂ ਜੈਤੋ ਵਿੱਚ ਵੀ ਪੱਤਰਕਾਰਾਂ ਦੀ ਮੀਟਿੰਗ ਹੋਈ ਹੈ, ਜਦੋਂ ਭੱਦੀ ਸ਼ਬਦਾਵਲੀ ਬੋਲੀ ਗਈ ਇਸ ਬੰਦੇ ਦੁਆਰਾ ਪੱਤਰਕਾਰਾਂ ਨੂੰ, ਉਦੋਂ ਵੀ ਇਹਨੇ ਕਿਹਾ ਮੈਂ ਤਾਂ ਆਪਦੇ ਕਲੱਬ ਦੇ ਬੰਦਿਆਂ ਨੂੰ ਗਾਲਾਂ ਕੱਢੀਆਂ।
ਵਾਹ, ਫਿਰ ਤਾਂ ਤੂੰ ਬਹੁਤ ਮਹਾਨ ਹੈ ਸੱਚੀ ਮੁੱਚੀ, ਫਿਰ ਤੇਰੇ ਵਰਗਾ ਕੋਈ।
ਕਿਉਂਕਿ ਮਤਲਬ ਪਹਿਲਾਂ ਸਾਰੇ ਪੱਤਰਕਾਰਾਂ ਨੂੰ ਗਾਲਾਂ ਕੱਢ ਕੇ ਫਿਰ ਯੂ ਟਰਨ ਲੈ ਕੇ ਫਿਰ ਪ੍ਰੈਸ ਕਲੱਬ 'ਚ ਆ ਕੇ ਇੱਕ ਵੱਖਰੀ ਗੱਲ ਹੀ ਰੱਖਤੀ ਕਿ ਮੈਂ ਤਾਂ ਆਪਦੇ ਕਲੱਬ ਵਾਲਿਆਂ ਨੂੰ ਕਿਹਾ ਜੀ।
ਮੈਂ ਨਾ ਬਾਈ ਮੱਕੜ ਨੂੰ ਜਾਣਦੀ ਆ ਕਿਉਂਕਿ ਉਹ ਸਾਡੇ ਨੇੜੇ ਦੇ ਹੀ ਆ, ਹਨਾ, ਸਾਡੇ ਏਰੀਏ ਦੇ ਆ, ਮਾਣ ਜਾ ਹੁੰਦਾ।
ਤੁਹਾਡੇ ਏਰੀਏ ਦੇ ਆ,
ਤੇ ਹੁਣ ਤੋਂ ਵੀ, ਪਹਿਲਾਂ ਤੋਂ ਵੀ ਮੈਂ ਬਹੁਤ ਉਹਨਾਂ ਨੂੰ ਸੁਣਦੀ ਆ ਤੇ ਸਾਰੇ ਬੱਚਾ ਬੱਚਾ ਉਹਨਾਂ ਦਾ ਨਾਂ ਜਾਣਦਾ, ਕੌਣ ਨਹੀਂ ਜਾਣਦਾ ਹਨਾ। ਸੀਨੀਅਰ ਨੇ, ਸਤਿਕਾਰ ਵੀ ਕਰਦੇ ਆ, ਠੀਕ ਹੈ। ਸਾਨੂੰ ਪਤਾ ਵੀ ਉਹ ਕਿੱਥੋਂ ਉੱਠੇ ਆ।
ਉਹ ਯੂਨੀਅਨਾਂ ਦਾ ਫੰਡ ਖਾ ਕੇ ਨਹੀਂ ਪਲੇ, ਠੀਕ ਹੈ, ਉਹ ਮਿਹਨਤ ਨਾਲ ਬਣੇ ਆ, ਮਿਹਨਤ ਨਾਲ ਬਣੇ ਆ, ਨੌਲੇਜ ਆ, ਕਿਤਾਬਾਂ ਉਹ ਵੀ ਪੜ੍ਹਦੇ ਆ, ਤੁਹਾਡੇ ਤੋਂ ਰੌਲਾ ਨਹੀਂ ਪਾਉਂਦੇ।
ਜਿਨ੍ਹਾਂ ਨੇ ਉਹਨਾਂ ਨੂੰ ਬਣਾਇਆ ਉਹਨਾਂ ਦਾ ਵੀ ਅਹਿਸਾਨ ਮੰਨਦੇ ਆ, ਮਗਰੋਂ ਜਿਵੇਂ ਦੀਪ ਸਿੱਧੂ ਨੇ ਬਣਾਇਆ ਉਹਨਾਂ ਨੂੰ ਮਤਲਬ ਉਹ ਗਦਾਰ ਤੇ ਟੈਗ ਨਹੀਂ ਲਾਉਂਦੇ।
ਗਦਾਰ ਨਹੀਂ ਕਹਿੰਦੇ, ਬਿਲਕੁਲ। ਮੈਂ ਅੱਜ ਵੀ
ਮਤਲਬ ਜੇ ਇੱਕ ਸਾਡੀ ਮੱਕੜ ਨਾਲ ਹੋ ਸਕਦਾ ਸਿਮਰਨਜੋਤ ਮੱਕੜ ਨਾਲ ਮੇਰੀ ਸੋਚ ਨਾਲ ਮੇਲ ਖਾਂਦੀ ਹੋਵੇ, ਮੇਰੀ ਬਹੁਤਿਆਂ ਨਾਲ ਸੋਚ ਨਾਲ ਮੇਲ ਖਾਂਦੀ ਹੋਵੇ, ਪਰ ਇਹਦਾ ਮਤਲਬ ਇਹ ਤਾਂ ਨਹੀਂ ਅਸੀਂ ਉਹਨਾਂ ਨੂੰ ਗਦਾਰ ਕਹਿ ਦਿਆਂਗੇ ਜਾਂ ਵਿਕੇ ਹੋਏ ਕਹਿ ਦਿਆਂਗੇ ਵੀ ਮਤਲਬ ਜਿਹੜੇ ਤੁਹਾਡੇ ਮੁਤਾਬਕ ਜੀ ਹਜ਼ੂਰੀ ਕਰੂਗਾ।
ਨਹੀਂ, ਆਪਦੇ ਵਾਰੀ ਜਦੋਂ ਤਾਂ ਅਗਲਾ ਮੂਹਰੋਂ ਰਿਐਕਟ ਕਰੇ, ਰਿਐਕਟ ਕਰੇ।
ਮਤਲਬ ਮਤਲਬ ਜੋ ਸਰਕਾਰ ਚਾਹੁੰਦੀ ਆ ਉਹੀ ਇਹ ਚਾਹੁੰਦੇ ਆ।
ਨਹੀਂ, ਜੇ ਅਗਲਾ ਰਿਐਕਟ ਕਰੇ ਤੇ ਜੀ ਇਹ ਭਾਈਚਾਰਾ ਖਰਾਬ ਕਰਦੇ ਆ, ਠੀਕ ਹੈ, ਸਾਡਾ ਭਾਈਚਾਰਕ ਸਾਂਝ ਹੈ। ਤੇ ਜਦੋਂ ਤੁਸੀਂ ਕੁਝ ਵੀ ਬੋਲੋ, ਜਦੋਂ ਇਹ ਬੰਦਾ ਮੈਨੂੰ ਸਟੇਜ ਤੋਂ ਬੋਲਿਆ, ਠੀਕ ਹੈ, ਸੌਰੀ ਟੂ ਸੇ, ਸਾਰੇ ਜਿੰਨੇ ਇਹਦੇ ਹੱਕ 'ਚ ਉੱਥੇ ਖੜੇ ਆ ਅੱਜ ਬਠਿੰਡੇ ਜਾਂ ਜਿਹੜੇ ਅੱਜ ਰਾਜੀਨਾਮੇ ਲਈ ਮੱਕੜ ਨੂੰ ਫੋਨ ਕਰਦੇ ਆ, ਠੀਕ ਹੈ, ਵਿੱਚੇ ਮਿੰਟੂ, ਵਿੱਚੇ ਰਤਨ, ਵਿੱਚੇ RMB ਵਾਲਾ, ਸਾਰੇ ਕਿਸੇ ਇੱਕ ਨੇ ਵੀ ਇਹਨੂੰ ਇਹ ਗੱਲ ਆਖੀ ਹੋਵੇ ਵੀ ਬਾਈ ਆਹ ਤੇਰੀ ਗਲਤੀ ਆ, ਜਾਂ ਲਿਖ ਕੇ ਪਾਇਆ ਹੋਵੇ ਵੀ ਇਹ ਅਸੀਂ ਵੀ ਇਹਦਾ ਮਤਲਬ ਬੁਰਾ ਮਨਾਉਂਦੇ ਆ ਵੀ ਇਹਨੇ ਕੁੜੀ ਨੂੰ ਇਹ ਸ਼ਬਦਾਵਲੀ ਵਰਤੀ, ਕਿਸੇ ਇੱਕ ਨੇ ਵੀ ਲਿਖਿਆ ਹੋਵੇ।
ਜਿਹੜੇ ਮਿੰਟੂ ਗੁਰਸਰੀਆ ਹੈ, ਮਿੰਟੂ ਗੁਰਸਰੀਆ ਇੱਕ ਬਹੁਤ ਵੱਡੇ ਚੁੰਗਲ ਚੋਂ ਨਿਕਲ ਕੇ ਆਏ, ਨਸ਼ੇ ਵਰਗੀ ਅਲਾਮਤ ਨੂੰ ਛੱਡ ਕੇ ਪੱਤਰਕਾਰੀ ਦੇ ਖੇਤਰ ਚ ਆਇਆ, ਇੱਕ ਉਹ ਐਗਜ਼ਾਮਪਲ ਸੈੱਟ ਕੀਤੀ ਉਹਨਾਂ ਨੇ।
ਨਹੀਂ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਵੀ ਮੈਂ ਨਹੀਂ ਕਹਿੰਦੀ, ਮੈਂ ਬਸ ਉਹਨਾਂ ਨੂੰ ਸਵਾਲ ਕਰਦੀ ਆ।
ਬੜਾ ਸਾਫ਼, ਮੈਂ ਉਹੀ ਗੱਲ ਕਰ ਰਿਹਾ ਨਾ ਵੀ ਬੜਾ ਲੋਕ ਉਹਨਾਂ ਦੀ ਨਹੀਂ, ਬੜੀ ਉਹਨਾਂ ਮਤਲਬ ਵੀ ਉਹਨਾਂ ਦੀ ਲੋਕ ਉਦਾਹਰਨ ਦਿੰਦੇ ਸੀ, ਮਤਲਬ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਨਾ ਜੁੜਨ ਕਰਕੇ ਉਹਨਾਂ ਦੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ।
ਬਿਲਕੁਲ, ਸੰਗਤ ਦੀ ਰੰਗਤ, ਮਾੜੇ ਬੰਦੇ 'ਚ ਬੈਠੋਗੇ ਤੁਹਾਡੀ ਓਨੀ ਕੁ ਇੱਜ਼ਤ ਹੋਊਗੀ ਜਿੰਨੀ ਕੁ ਉਹਦੀ ਹੋਈ ਜਾਂਦੀ ਹੈ, ਠੀਕ ਹੈ ਨਾ। ਮੈਂ ਬਹੁਤ ਸਤਿਕਾਰ ਕਰਦੀ ਹਾਂ, ਉਹ ਮੇਰੇ ਏਰੀਏ ਦੇ ਆ, ਮੈਂ ਸਾਰਿਆਂ ਦਾ ਹੀ ਸਤਿਕਾਰ ਕਰਦੀ ਹਾਂ, ਅੱਜ ਵੀ ਕਰਦੀ ਹਾਂ, ਠੀਕ ਹੈ।
ਅਸੀਂ ਤਾਂ ਇਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਅਸੀਂ ਇਹਨਾਂ ਨੂੰ ਵੀ ਕੋਈ ਮਾੜਾ ਨਹੀਂ ਕਹਿੰਦੇ, ਪਰ ਅਸੀਂ
ਨਹੀਂ, ਇਹ ਮੈਥੋਂ ਤਾਂ ਨਹੀਂ ਹੁੰਦਾ ਕਿਉਂਕਿ ਇਹ ਸਤਿਕਾਰ ਦੇ ਲਾਇਕ ਨਹੀਂ। ਇਹਨਾਂ ਨੇ ਜੋ ਮੇਰੇ ਨਾਲ ਕੀਤਾ ਉਹ ਸਤਿਕਾਰ ਲਾਇਕ ਹੀ ਹੈ ਨਹੀਂ ਹੁਣ ਇਹ ਸਤਿਕਾਰ ਦੇ, ਠੀਕ ਹੈ। ਜੋ ਮੈਂ ਉਹ ਚੀਜ਼ਾਂ ਮੈਂ ਕਦੇ ਭੁੱਲ ਨਹੀਂ ਸਕਦੀ। ਮੈਂ ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਜੱਟ ਦੀ ਤੇ ਸਾਹਣ ਦੀ ਫਿਤਰਤ ਹੁੰਦੀ ਆ, ਉਹ ਖੋਰ ਨਹੀਂ ਗਵਾਉਂਦਾ ਹੁੰਦਾ, ਮੇਰੀ ਉਹ ਫਿਤਰਤ ਆ, ਮੈਂ ਖੋਰ ਨਹੀਂ ਗਵਾਉਂਦੀ। ਜੇ ਹੈ ਨਹੀਂ ਤਾਂ ਹੈ ਨਹੀਂ, ਨੰਗੇ ਚਿੱਟੇ ਆ ਵੀ ਹੈ ਨਹੀਂ ਬਈ, ਹੈ ਨਹੀਂ। ਅੱਛਾ, ਮੈਨੂੰ ਤਾਂ ਇਹ ਲਿਖਵਾ ਦਿੰਦੇ ਆ ਵੀ ਇਹ ਤਾਂ ਸਾਡੇ ਨਾਲ ਤਾਂ ਰਿੱਝਦੀ ਆ, ਅਸੀਂ ਇਹਨੂੰ ਰੋਕਤਾ ਸੀ। ਤੁਸੀਂ ਰੋਕਿਆ ਕਿਉਂ ਸੀ? ਇਹ ਗੱਲ ਦਾ ਜਵਾਬ ਕੌਣ ਦੇਊਗਾ? ਤੁਹਾਨੂੰ ਡਰ ਸੀ ਵੀ ਸਾਡੇ ਕਿਤੇ ਪੇਚ ਨਾ ਦੇੜ ਦਿਓ, ਤਾਂ ਮੈਂ ਘਰੇ ਆ ਕੇ ਵੀ ਦੇੜ ਤੇ ਫਿਰ ਕੀ ਹੋ ਗਿਆ? ਲੋਕਾਂ ਨੇ ਵੇਖਣਾ ਤਾਂ ਮੈਨੂੰ ਫਿਰ ਵੀ ਇੱਥੇ ਹੀ ਹੈ।
ਅਸਲ ਡਰ ਤੁਹਾਡਾ ਇਹ ਵੀ ਬਹੁਤ ਵੱਡਾ ਸੀ ਨਾ, ਇੱਕ ਚੰਦ ਭਾਨ ਵਾਲੀ ਤੁਸੀਂ ਡੀਲ ਬਹੁਤ ਵੱਡੀ ਇਹਨਾਂ ਦੀ ਮਿਸ ਕਰਾਤੀ ਸੀ।
ਹਾਂ, ਡੀਲ ਬਿਲਕੁਲ। ਹੁਣ 30 ਲੱਖ ਰੁਪਇਆ ਕਿਸੇ ਦੇ ਹੱਥ 'ਚ ਆਉਂਦਾ ਆਉਂਦਾ ਨਿਕਲ ਜੇ, ਹੈਂ, ਖਤਮ ਹੋ ਜੇ, ਹਵਾ 'ਚ ਮੁੱਠੀਆਂ ਮੀਚਣ ਵਾਲੇ ਰਹਿ ਗਏ ਇਹ, ਤੇ ਫਿਰ ਤਕਲੀਫ ਤੇ ਹੋਊਗੀ ਨਾ। ਬਸ ਆਹੀ ਤਕਲੀਫਾਂ ਨੇ ਇਹਨਾਂ ਨੂੰ ਦੋ ਚਾਰ, ਹੋਰ ਕੀ ਹੈ। ਇਹਨਾਂ ਤੋਂ ਨਹੀਂ ਜਰਿਆ ਜਾਂਦਾ। ਕੋਈ ਬੰਦਾ ਕੰਮ ਕਰਦਾ, ਇਮਾਨਦਾਰੀ ਨਾਲ ਕੰਮ ਕਰਦਾ, ਜੇ ਇਮਾਨਦਾਰ ਕਹਿਣਾ ਸਿਰਫ ਸਾਨੂੰ ਕਹੋ, ਇਹ ਫਿਤਰਤ ਵਾਲੇ ਬੰਦੇ ਆ। ਜੇ ਤੁਸੀਂ ਐਡਾਂ ਦੇਣੀਆਂ ਤਾਂ ਸਿਰਫ ਸਾਨੂੰ ਦਿਓ, ਜੇ ਤੁਸੀਂ ਹੱਕ 'ਚ ਖੜਨਾ ਤਾਂ ਸਿਰਫ ਸਾਡੇ ਖੜੋ।
ਮਤਲਬ ਇਹਨਾਂ ਕੋਲੇ ਜਿਵੇਂ ਭਗਵੰਤ ਮਾਨ ਕੋਲੇ ਆਪਦੀ ਫੋਟੋ ਦਾ ਕਾਪੀਰਾਈਟ ਆ ਗਿਆ, ਇਹਨਾਂ ਕੋਲੇ ਇਮਾਨਦਾਰੀ ਦਾ ਕਾਪੀਰਾਈਟ ਆ ਗਿਆ।
ਹਾਂ, ਅੰਦਰ ਇਹਦਾ ਕਾਪੀਰਾਈਟ ਆ। ਹਾਂ, ਵੀ ਇਹ ਜੇ ਕੋਈ ਹੋਰ ਕਹੂਗਾ ਨਾ ਆਪਣੇ ਆਪ ਨੂੰ ਵੀ ਇਮਾਨਦਾਰ ਆ, ਫਿਰ ਇਹ ਕਾਪੀਰਾਈਟ ਮਾਰ ਦੇਣਗੇ।
ਅੱਛਾ, ਵੀ ਇਮਾਨਦਾਰ ਅਸੀਂ ਹੈ, ਹੋਰ ਕੋਈ ਹੋ ਨਹੀਂ ਸਕਦਾ।
ਬਸ ਹਾਂ, ਅਸੀਂ ਇਕੱਲੇ ਇਮਾਨਦਾਰ ਆ, ਹੋਰ ਕੋਈ ਨਹੀਂ।